ਵਿਧਾਨ ਸਭਾ ਹਲਕਾ patti ਦੇ ਅਧੀਨ ਪੈਂਦੇ ਪਿੰਡ ਸਬਰਾ ਵਿਖੇ ਪਿਛਲੇ ਮਹੀਨੇ ਦੀ ਇੱਕੀ ਤਾਰੀਖ ਨੂੰ ਦੇਰ ਰਾਤ ਗਲੀ ਦੇ ਵਿੱਚ ਤੁਰੇ ਜਾ ਰਹੇ ਨੌਜਵਾਨ ਗੁਰਦਿਆਲ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਥਾਣਾ ਸਦਰ patti ਦੀ ਪੁਲਿਸ ਵੱਲੋਂ ਪੰਜ ਲੋਕਾਂ ਦੇ ਖਿਲਾਫ ਮਾਮਲਾ ਤਾਂ ਦਰਜ ਕਰ ਲਿਆ ਗਿਆ ਸੀ, ਪਰ ਪੁਲਿਸ ਵੱਲੋਂ ਮੌਕੇ ਉੱਤੇ ਹੀ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਜਿਹੜੇ ਤਿੰਨ ਵਿਅਕਤੀ ਰਹਿੰਦੇ ਸਨ, ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਪੀੜਤ ਪਰਿਵਾਰ ਨੂੰ ਪੁਲਿਸ ਵੱਲੋਂ ਭਰੋਸਾ ਦਿੱਤਾ ਗਿਆ ਸੀ, ਪਰ ਅੱਜ ਕਈ ਦਿਨ ਬੀਤ ਜਾਣ ਦੇ ਬਾਵਜੂਦ ਵੀ ਥਾਣਾ ਸਦਰ patti ਪੁਲਿਸ ਵੱਲੋਂ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਦੇ ਚੱਲਦਿਆਂ ਮ੍ਰਿਤਕ ਨੌਜਵਾਨ ਗੁਰਦਿਆਲ ਸਿੰਘ ਦੀ ਬਜ਼ੁਰਗ ਵਿਧਵਾ ਮਾਂ ਮਨਜੀਤ ਕੌਰ ਨੇ ਜ਼ਿਲ੍ਹਾ tarn taran ਦੇ ਐਸਐਸਪੀ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਉਹਨਾਂ ਕਿਹਾ ਕਿ ਉਸ ਦੀਆਂ ਤਿੰਨ ਧੀਆਂ ਤੇ ਇੱਕ ਹੀ ਲੜਕਾ ਸੀ, ਜਿਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਧਰ ਇਸ ਮਾਮਲੇ ਨੂੰ ਲੈ ਕੇ ਥਾਣਾ ਸਦਰ patti ਦੇ ਐਸਐਚਓ ਇੰਸਪੈਕਟਰ ਗੁਰਪ੍ਰੀਤ ਸਿੰਘ ਨੇ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਵੱਲੋਂ ਫੋਨ ਉੱਤੇ ਹੀ ਗੱਲਬਾਤ ਕਰਨ ਦੌਰਾਨ ਦੱਸਿਆ ਗਿਆ ਹੈ ਕਿ ਇਸ ਮਾਮਲੇ ਦੇ ਵਿੱਚ ਦੋ ਵਿਅਕਤੀਆਂ ਨੂੰ ਉਹਨਾਂ ਵੱਲੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਜਲਦ ਹੀ ਹੋਰ ਦੋਸ਼ੀਆਂ ਨੂੰ ਵੀ ਗ੍ਰਿਫਤ ਦੇ ਵਿੱਚ ਲਿਆ ਜਾਵੇਗਾ।
ਕੀ ਨਾ ਭੈਣ ਜੀ ਤੁਹਾਡਾ?
ਮਨਜੀਤ ਕੌਰ।
ਕਿਹੜੀ ਫੋਟੋ ਫੜੀ ਫਿਰਦੇ ਨੌਜਵਾਨ ਦੀ, ਕੀ ਲੱਗਦਾ ਤੁਹਾਡਾ?
ਇਹ ਮੇਰਾ ਪੁੱਤਰ ਹੈ।
ਕੀ ਹੋਇਆ ਕੀ ਇਹਨਾਂ?
ਇਹਨੂੰ ਘੇਰ ਕੇ ਗਲੀ ਤੇ ਅਗਲਿਆਂ ਨੇ ਮਾਰ ਕੇ ਸੁੱਟਤਾ।
ਇਹ ਕਦੋਂ ਦੀ ਗੱਲ ਹੈ ਜੀ?
ਇੱਕੀ ਤਰੀਕ ਦੀ।
ਅੱਛਾ, ਤੇ ਕੀ ਕਿ- ਕਿਤੇ ਕੰਮ ਤੇ ਗਿਆ ਸੀ?
ਭੈਣ ਕੋਲੋਂ ਆਉਣ ਡਿਆ ਸੀ ਰਾਤ।
ਕਿੱਥੋਂ ਦੇ ਬੰਦੇ ਸੀ ਇਹਨਾਂ?
ਇਹ ਪਿਆਰਾ ਸਿੰਘ ਦਾ ਪੁੱਤਰ ਗੱਦਾ ਸਿੰਘ, ਰਾਮ ਸਿੰਘ, ਉਹਦੀ ਨੂੰਹਾਂ ਦੋਵੇਂ, ਪਿਆਰਾ ਸਿੰਘ ਆਪ, ਪੰਜਾਂ ਜਣਿਆਂ ਨੇ।
ਤੇ ਪੁਲਿਸ ਤੇ ਪੁਲਿਸ ਨੇ ਕਾਰਵਾਈ ਨਹੀਂ ਸੀ ਕੀਤੀ ਕੋਈ?
ਉਦੋਂ ਕਹਿੰਦੇ ਸੀ ਇੰਨੇ ਚ ਦੋ ਜਿਹੜੇ ਫੜੇ, ਦੂਜਿਆਂ ਨੂੰ ਕਹਿੰਦੇ ਇੰਨੇ ਦਿਨਾਂ ਨੂੰ ਫੜ ਲਾਂਗੇ ਤੇ ਅੱਜ ਇਹਦਾ ਜਾ ਕੇ ਸੰਸਕਾਰ ਕਰ ਦੋ। ਅੱਜ ਅਹ, ਕਿੰਨੇ ਦਿਨ ਹੋ ਗਏ ਸਾਨੂੰ ਤੁਰੇ ਫਿਰਦੇ, ਕੁਛ ਇੱਕ ਸੁਣਵਾਈ ਨਹੀਂ ਕੋਈ, ਕਿਸੇ ਨੂੰ ਨਹੀਂ ਫੜਿਆ ਹੋਰ।
ਪੁਲਿਸ ਬੰਦੇ ਨਹੀਂ ਫੜਦੀ ਪਈ?
ਨਾ, ਤਿੰਨ ਮੇਰੀਆਂ ਧੀਆਂ, ਇਹ ਉਹ ਮੇਰਾ ਪੁੱਤ ਸੀ, ਬੰਦਾ ਮੇਰਾ ਵੀ ਹੈ ਨਹੀਂ, ਧੀ ਮੇਰੀ ਵੀ ਵਿਧਵਾ, ਅਸੀਂ ਮਾਵਾਂ ਧੀਆਂ ਰਹਿ ਗਈਆਂ ਘਰ 'ਚ।
ਕੀ ਮੰਗ ਕਰਦੇ ਤੇ?
ਮੇਰੀ ਮੰਗ ਮੰਗ ਇਹੋ ਹੀ ਆ ਵੀ ਜਿੰਨਾ ਮੇਰੇ ਪੁੱਤ ਨੂੰ ਮਾਰਿਆ ਨਾ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ, ਉਹਨਾਂ ਨੂੰ ਕਾਨੂੰਨ ਇੰਨੀ ਸਜ਼ਾ ਦਿੱਤੀ ਜਾਵੇ। ਮੇਰਾ ਅੱਖਾਂ ਦਾ ਤਾਰਾ ਖੋਲਿਆ, ਮੇਰਾ ਤੇ ਇਹੋ ਹੀ ਚਾਨਣ ਸੀ, ਇਹੋ ਹੀ ਨੇਰਾ ਸੀ, ਮੇਰਾ ਹੋਰ ਕੋਈ ਨਹੀਂ ਹੈਗਾ, ਧੀਆਂ ਹੀ ਆ ਤਿੰਨ।
ਕੀ ਨਾ ਭੈਣ ਜੀ ਤੁਹਾਡਾ?
ਮੇਰਾ ਨਾਮ ਜਸਪਿੰਦਰ ਕੌਰ।
ਤੇ ਇਹ ਜਿਹੜੀ ਫੋਟੋ ਮਾਤਾ ਜੀ ਫੜੀ ਫਿਰਦੇ, ਕੀ ਲੱਗਦਾ ਵੀਰ ਤੁਹਾਡਾ?
ਇਹ ਮੇਰਾ ਭਰਾ ਹੈ।
ਕੀ ਗੱਲ ਕੀ ਹੋਈ ਹੈ?
ਗੱਲ ਵੀਰੇ ਕੁਝ ਨਹੀਂ ਹੋਈ, ਅਹ ਮੇਰੀ ਭੈਣ ਤੋਂ ਆਉਂਦਿਆ ਹੀ ਗ- ਬਾਰਾਂ ਕੁ ਵਜੇ ਦੀ ਤਕਰੀਬਨ ਗੱਲ ਆ, ਤੇ ਇਹਨਾਂ ਨੇ ਖਿੱਚ ਕੇ ਮੇਰੇ ਭਰਾ ਨੂੰ ਗਲੀ ਦੇ ਵਿੱਚੋਂ ਤੇ ਜਾਨੋਂ ਹੀ ਇੱਕ ਹਿਸਾਬ ਦਾ ਮਾਰ ਮੁਕਾਇਆ।
ਕਿੰਨਾ ਚਿਰ ਹੋ ਗਿਆ?
ਇਹ ਇੱਕੀ ਤਰੀਕ ਦੀ ਗੱਲ ਆ, ਵੀਹ ਦਿਨ ਹੋ ਗਏ ਆ, ਤੇ ਉਸ ਟਾਈਮ ਤੇ ਇਹਨਾਂ ਨੇ ਦੋ ਬੰਦੇ ਫੜੇ ਆ, ਉਹ ਵੀ ਧਰਨਾ ਲਾਇਆ ਤੇ ਤੇ ਬਾਅਦ ਵਿੱਚ ਕਹਿੰਦੇ ਕਿ ਅਸੀਂ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਤਿੰਨਾਂ ਬੰਦੇ ਜਿਹੜੇ ਰਹਿ ਗਏ ਆ ਅਰੈਸਟ ਕਰਾਂਗੇ, ਪਰ ਅਜੇ ਤੱਕ ਕੋਈ ਅਰੈਸਟ ਨਹੀਂ ਪਈ ਹੈਗੀ।
ਕੀ ਮੰਗ ਕੀ ਕਰਦੇ ਹੁਣ?
ਮੰਗ ਇਹੀ ਕਰਦੇ ਹਾਂ ਕਿ ਮਤਲਬ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਤਿੰਨ ਭੈਣਾਂ ਤੇ ਇਕੱਲਾ ਇਕੱਲਾ ਸਾਡਾ ਭਰਾ, ਡੈਡੀ ਵੀ ਸਾਡੇ ਹੈ ਨਹੀਂ, ਮਹੀਨੇ ਦਾ ਸੀ ਜਦੋਂ ਸਾਡੇ ਪਾਪਾ ਦੀ ਡੈਥ ਹੋ ਗਈ। ਇਸੇ ਇਹਦੇ ਸਿਰ 'ਤੇ ਹੀ ਅਸੀਂ ਜੀਂਦੇ ਹਾਂ ਤੇ ਸਾਡਾ ਉਹ ਵੀ ਆਖਰੀ ਸਹਾਰਾ ਵੀ ਖੋਹ ਲਿਆ ਗਿਆ।
ਕੀ ਨਾਮ ਬਾਈ ਤੁਹਾਡਾ?
ਬਹਾਲ ਸਿੰਘ ਜੀ।
ਜਿਹੜਾ ਲੈ- ਜਿਹਦੀ ਫੋਟੋ ਫੜੀ ਫਿਰਦੇ ਮਾਤਾ ਜੀ, ਕੀ ਲੱਗਦਾ ਸੀ ਤੁਹਾਡਾ?
ਇਹ ਮੇਰਾ ਭਤੀਜਾ ਜੀ।
ਤੇ ਕੀ ਗੱਲ ਕੀ ਹੋਈ ਹੈ?
ਗੱਲ ਇਹ ਕਿ ਆਪਣੀ ਭੈਣ ਕੋਲ ਗਿਆ ਸੀ ਤੇ ਉੱਥੋਂ ਦੂਜਾ ਕਿ ਆਉਣ ਡਿਆ ਸੀ ਰਾਤ।
ਕਿੰਨੀ ਤਰੀਕ ਦੀ ਗੱਲ ਹੈ?
ਇਹ ਵੀਹ ਇੱਕੀ ਰਾਤ ਦੀ ਤਰੀਕ ਦੀ ਗੱਲ ਜੀ।
ਹੂੰ।
ਤੇ ਉੱਥੋਂ ਆਉਣ ਡਏ ਤੇ ਇਹ ਗਲੀ ਦੇ ਵਿੱਚ ਖਲੋਤੇ ਤੇ ਇਹਨਾਂ ਨੇ ਉਹਨੂੰ ਘੇਰ ਕੇ ਤੇ ਪਿਆਰਾ ਸਿੰਘ, ਉਹਦਾ ਪੁੱਤਰ ਰਾਮ ਸਿੰਘ, ਪੁੱਤਰ ਗੁਰਦਾਸ ਸਿੰਘ, ਦੋ ਨੂੰਹਾਂ ਅਮਰਜੀਤ ਕੌਰ ਅਤੇ ਬਲਜੀਤ ਕੌਰ।
ਕਿੰਨਾ ਘੇਰਿਆ? ਹੂੰ। ਕੀ?
ਤੇ ਉਹਨਾਂ ਨੇ ਘੇਰ ਕੇ ਸਾਡੇ ਭ- ਭਤੀਜੇ ਮੇਰੇ ਨੂੰ ਅੰਦਰ ਵਾੜ ਕੇ ਮਾਰ ਘੱਤਿਆ ਵਾ। ਤੇ ਉਸ ਟਾਈਮ ਤੇ ਪੁਲਿਸ ਨੇ ਸਾਨੂੰ ਕਿਹਾ ਸੀ ਵੀ ਅਸੀਂ ਅਰੈਸਟ ਕਰਾਂਗੇ। ਦੋ ਬੰਦੇ ਅਰੈਸਟ ਕੀਤੇ ਸੀ ਤੇ ਸਾਨੂੰ ਉਹਨਾਂ ਨੇ ਆਖਿਆ ਵੀ ਅਸੀਂ ਤਾਂ ਦੂ- ਤੀਜੇ ਬੰਦੇ ਵੀ ਦੋ ਕਰਾਂਗੇ ਅਰੈਸਟ, ਪਰ ਅਜੇ ਤੱਕ ਉਹਨਾਂ ਨੇ ਕੋਈ ਬੰਦਾ ਅਰੈਸਟ ਨਹੀਂ ਕੀਤਾ। ਅਸੀਂ ਐਸ ਐਸ ਪੀ ਸਾਹਿਬ ਤੋਂ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਅਤੇ ਜਿਹੜੇ ਤਿੰਨ ਬੰਦੇ ਬਾਕੀ ਰਹਿੰਦੇ ਉਹ ਵੀ ਅਰੈਸਟ ਕੀਤੇ ਜਾਣ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਐਸ ਐਚ ਓ ਸਾਹਿਬ ਬੋਲਦੇ ਨੇ ਸਦਰ ਤੋਂ?
ਜੀ, ਬੋਲ ਰਹੇ ਜੀ। ਜੀ।
ਸਰ, ਇੱਕ ਨਾ ਤੁਹਾਡੀ ਬਾਈਟ ਕਰਨੀ ਸੀਗੀ ਕਿ ਜਿਹੜਾ ਅ, ਗੁਰਦਿਆਲ ਸਿੰਘ ਜਿਸ ਦੀ ਇੱਕੀ ਤਰੀਕ ਨੂੰ ਇੱਥੇ ਕਤਲ ਹੋਇਆ ਸੀਗਾ ਪਿੰਡ ਸਭਰਾ ਜੀ,
ਜੀ ਜੀ।
ਤੇ ਉਸ ਸੰਬੰਧੀ ਕਰਨੀ ਸੀ। ਪਰਿਵਾਰ ਦੇ ਮੈਂਬਰ ਕਹਿੰਦੇ ਕਿ ਪੁਲਿਸ ਵੱਲੋਂ ਸਿਰਫ ਦੋ ਬੰਦੇ ਗ੍ਰਿਫਤਾਰ ਕੀਤੇ ਆ ਤੇ ਬਾਕੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਜੀ।
ਹੂੰ ਹੂੰ।
ਹਾਂਜੀ, ਤੇ ਉਸ ਸੰਬੰਧੀ ਸਰ ਤੁਹਾਡੇ ਨਾਲ ਕਰਨਾ ਸੀ, ਕੀ ਮਾਮਲਾ ਕੀ ਹੈ?
ਹੈਲੋ। ਉਹਦੀ ਤਫਤੀਸ਼ ਚੱਲ ਰਹੀ ਹੈ।
ਠੀਕ ਹੈ ਸਰ।
ਜੀ, ਉਹਨਾਂ ਦੀ ਹਾਂ ਕੋਈ ਕਿਸੇ ਹੋਰ ਦਾ ਗਿਲਟੀ ਕੋਈ ਬੰਦਾ ਨਿਕਲਦਾ ਉੱਤੇ ਅਸੀਂ ਪਰਚਾ ਦਿਆਂਗੇ, ਵਿੱਚ ਰੱਖਾਂਗੇ, ਉਹਨੂੰ ਅਰੈਸਟ ਕਰਾਂਗੇ।
ਠੀਕ ਹੈ ਸਰ, thank
ਬਾਕੀ ਅਸੀਂ ਰੇਡ ਕਰ ਰਹੇ ਹਾਂ।
ਹਾਂਜੀ ਸਰ।
ਹੂੰ।
ਠੀਕ ਹੈ ਸਰ।
ਅੱਜ ਹੋ ਜਾਣ, ਕੱਲ੍ਹ ਹੋ ਜਾਣ, ਇੱਕ ਅੱਧੇ ਦਿਨ 'ਚ ਕਰ ਲਾਂਗੇ ਅਰੈਸਟ।
ਠੀਕ ਹੈ ਸਰ, ਠੀਕ ਹੈ।
ਹੂੰ, ਇਹੀ ਵਿਊ ਮੇਰਾ।
ਓਕੇ ਸਰ, ਓਕੇ, ਮਤਲਬ ਕਿ ਤੁਹਾਡੇ ਵੱਲੋਂ ਹੀ ਹਾਂਜੀ ਕਿ ਅਰੈਸਟ ਕਰ ਰਹੇ।
ਹਾਂ ਅਸੀਂ ਰੇਡ ਹਾਂ ਅਸੀਂ ਹਾਂ ਅਸੀਂ ਰੇਡ ਕਰ ਰਹੇ ਹਾਂ ਅਤੇ ਇੱਕ ਅੱਧੇ ਦਿਨ 'ਚ ਅਸੀਂ ਕਰ ਲਾਂਗੇ।
ਹਾਂਜੀ। ਠੀਕ ਹੈ ਸਰ।
ਜੀ।